ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ B A third semester ਦੀ ਇੱਕ ਨਵੀਂ ਵੀਡੀਓ 'ਚ। ਪੰਜਾਬੀ ਦਾ ਸਿਲੇਬਸ ਅਸੀਂ ਕਵਰ ਕਰ ਰਹੇ ਹਾਂ, ਸਾਰੀਆਂ ਵੀਡੀਓਜ਼ ਨੂੰ ਅਪਲੋਡ ਕਰ ਰਹੇ ਹਾਂ। ਪਹਿਲਾਂ ਵੀ ਅਸੀਂ ਕੁਝ ਕੁ ਵੀਡੀਓਜ਼ ਅਪਲੋਡ ਕੀਤੀਆਂ, ਜਿਨ੍ਹਾਂ ਨੇ ਉਹ ਨਹੀਂ ਦੇਖਿਆ ਪਲੇਲਿਸਟ ਨੂੰ ਜਾ ਕੇ ਚੈੱਕ ਆਊਟ ਕਰੋ, ਸਾਰਾ ਸਿਲੇਬਸ ਤੁਹਾਨੂੰ ਉੱਥੇ ਮਿਲ ਜਾਏਗਾ। A to Z question ਜਿਹੜੇ ਆ ਕਰਵਾ ਰਹੇ ਹਾਂ। ਤਾਂ ਪ੍ਰਸ਼ਨ ਨੰਬਰ ਦੋ ਆ ਸਾਡੇ ਕੋਲੇ, ਜਾਂ ਅਸੀਂ ਕਹਿ ਸਕਦੇ ਹਾਂ ਨਿਬੰਧ ਨੰਬਰ ਦੋ ਆ ਜਿਹੜਾ ਪੰਜਾਬ ਦੇ ਅਖਾਣਾਂ ਦੀ ਵਿਚਾਰਧਾਰਾ, ਨਿਬੰਧ ਦਾ ਵਿਸ਼ਾ ਦੱਸ ਕੇ ਸਾਰ। ਹੁਣ ਇਹਦੇ ਵਿਸ਼ੇ ਦੀ ਗੱਲ ਕਰਾਂਗੇ। ਪੰਜਾਬ ਦੇ ਅਖਾਣਾਂ ਦੀ ਵਿਚਾਰਧਾਰਾ ਜਿਹੜਾ ਨਿਬੰਧ ਹੈਗਾ ਉਹ ਸੁਹਿੰਦਰ ਸਿੰਘ ਵੰਜਾਰਾ ਬੇਦੀ ਦੀ ਰਚਨਾ ਹੈ। ਇਸ ਦਾ ਵਿਸ਼ਾ ਪੰਜਾਬੀ ਅਖਾਣਾਂ ਦੇ ਸ਼ੀਸ਼ੇ ਵਿੱਚੋਂ ਦਿਸਦੀ ਪੰਜਾਬ ਜੀ ਪੰਜਾਬ ਜਾਂ ਪੰਜਾਬੀ ਜੀਵਨ ਦੀ ਝਲਕ ਨੂੰ ਪੇਸ਼ ਕਰਨਾ ਹੈ। ਨਿਬੰਧਕਾਰ ਸਭ ਤੋਂ ਪਹਿਲਾਂ ਇਹ ਗੱਲ ਸਪਸ਼ਟ ਕਰਦਾ ਹੈ, ਅਖਾਣਾਂ ਸੰਬੰਧੀ ਜਾਤੀ ਦੇ ਨਾ ਕੇਵਲ ਜੀਵਨ ਦਾ ਪ੍ਰਤੀਬਿੰਬ ਹੁੰਦੀਆਂ ਹਨ, ਸਗੋਂ ਉਸ ਦੀ ਵਿਚਾਰਧਾਰਾ ਦੀਆਂ ਜਿਹੜੀ ਵਿਚਾਰਧਾਰਾ ਹੁੰਦੀ ਆ ਉਹ ਵੀ ਖਲਾਇਕ ਦੀ ਹੁੰਦੀ ਹੈ, ਮਤਲਬ ਝਲਕਦੀ ਹੁੰਦੀ ਹੈ, ਠੀਕ ਹੈ। ਇਹਨਾਂ ਵਿੱਚੋਂ ਜੋ ਵੀ ਵਿਚਾਰਧਾਰਾ ਕੰਮ ਕਰ ਰਹੀ ਹੁੰਦੀ ਹੈ ਉਸ ਉੱਤੇ ਸਾਰੀ ਜਾਤੀ ਦੀ ਮੋਹਰ ਲੱਗੀ ਹੁੰਦੀ ਹੈ ਤੇ ਉਹ ਉਸ ਜਾਤੀ ਦੇ ਸੁਭਾਅ ਦੇ ਚਰਿੱਤਰ ਨੂੰ ਪੇਸ਼ ਕਰਨ 'ਚ ਬਹੁਤ ਸਮਰੱਥ ਹੁੰਦੀ ਹੈ। ਇਹ ਦੇਖੋ ਹੁਣ ਵਿਸ਼ਾ, ਇਹ ਵਿਸ਼ਾ ਐਜ਼ it is word ਦੇ ਵਿੱਚ ਸਾਨੂੰ ਲਿਖਣਾ ਪੈਣਾ, ਇਹਨੂੰ ਅਸੀਂ ਆਪਣੇ ਕੋਲੋਂ ਨਹੀਂ ਬਣਾ ਸਕਦੇ ਹੈਗੇ, ਲੇਕਿਨ ਜਿਹੜਾ ਸਾਰ ਹੈ ਉਹ ਅਸੀਂ ਪੜ੍ਹ ਕੇ ਆਪਣੇ ਕੋਲੋਂ ਜਿਹੜਾ ਤੁਹਾਨੂੰ ਸਮਝਾ ਕੇ ਜਾਂ ਆਪਾਂ ਜੋ ਵੀ ਸਾਡੇ ਮਨ 'ਚ ਪੁਆਇੰਟ ਆਉਂਦੇ ਆ ਆਪਾਂ ਉਹਨਾਂ ਨੂੰ ਲਿਖ ਕੇ ਸਾਰ ਪੂਰਾ ਕਰ ਸਕਦੇ ਹਾਂ, ਲੇਕਿਨ ਜਿਹੜਾ ਵਿਸ਼ਾ ਵਾ ਉਹ ਵਿਸ਼ਾ ਐਜ਼ it is ਤੁਸੀਂ ਲਿਖਣਾ ਵਾ, ਠੀਕ ਹੈ। ਪੰਜਾਬੀ ਅਖਾਣਾਂ ਵਿੱਚੋਂ ਪੰਜਾਬੀਆਂ ਦੀ ਸੋਚ ਤੇ ਅਨੁਭਵ ਦੀ ਝਲਕ ਮਿਲਦੀ ਹੈ, ਠੀਕ ਹੈ। ਇਸ ਤੋਂ ਇਲਾਵਾ ਪੰਜਾਬੀ ਜੀਵਨ ਬਾਰੇ ਪਤਾ ਲੱਗਦਾ, ਪੰਜਾਬੀ ਜੀਵਨ ਨਾਲ ਕਿਹੜੇ ਕਿਹੜੇ ਅੰਗ ਜੁੜੇ ਹੋਏ ਆ ਉਹਨਾਂ ਬਾਰੇ ਪਤਾ ਲੱਗਦਾ, ਲੋਕ ਗੀਤਾਂ ਬਾਰੇ, ਲੋਕ ਕਹਾਣੀਆਂ ਬਾਰੇ। ਇਹਨਾਂ ਵਿੱਚੋਂ ਪੰਜਾਬੀ ਆਪਣੀ ਬੋਲੀ ਨੂੰ ਚਟਪਟੀ ਤੇ ਸਵਾਦਲੀ ਬਣਾ ਦਿੰਦੀ ਹੈ। ਇਹਨਾਂ ਵਿੱਚੋਂ ਸਮੁੱਚੇ ਪੰਜਾਬੀ ਜੀਵਨ ਦੀ ਝਲਕ ਮਿਲਦੀ ਹੈ। ਇਹਨਾਂ ਵਿੱਚੋਂ ਪੰਜਾਬੀਆਂ ਦੇ ਦੁੱਖ ਸੁੱਖ, ਰੀਤੀ ਰਿਵਾਜ, ਭਾਸ਼ਾਵਾਂ, ਰਿਸ਼ਤੇ ਨਾਤੇ ਤੇ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਇੱਛਾਵਾਂ ਨੇ ਉਹ ਸਾਰੀਆਂ ਸਮੋਈਆਂ ਹੋਈਆਂ ਨੇ। ਕਿਹਨਾਂ ਦੇ ਵਿੱਚ? ਜਿਹੜਾ ਅਸੀਂ ਇੱਥੇ ਕਰ ਰਹੇ ਹਾਂ ਚੈਪਟਰ ਨੰਬਰ ਦੋ ਅਖਾਣਾਂ ਦੀ ਵਿਚਾਰਧਾਰਾ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰ ਰਹੇ ਹਾਂ, ਇਹਨਾਂ ਵਿੱਚ ਸਾਨੂੰ ਬਹੁਤ ਸਾਰੇ ਪੇਂਡੂ ਲੋਕਾਂ ਦੀ ਝਲਕ ਮਿਲਦੀ ਹੈ, ਲੋਕ ਦੇਖਣ ਨੂੰ ਮਿਲਦੇ ਨੇ। ਪੰਜਾਬ ਦੇ ਪਿੰਡਾਂ ਵਿੱਚ ਜਿੰਨੇ ਕਾਰ ਵਿਹਾਰ ਕੀਤੇ ਜਾਂਦੇ ਨੇ ਹੋਰ ਕਿਤੇ ਵੀ ਇੰਨੇ ਨਹੀਂ ਕੀਤੇ ਜਾਂਦੇ, ਤੇ ਇਹਨਾਂ ਸਾਰਿਆਂ ਦੀ ਜਿਹੜੀ ਕੇਂਦਰੀ ਧੁਰਾ ਹੁੰਦਾ ਉਹ ਖੇਤੀਬਾੜੀ ਹੁੰਦੀ ਹੈ। ਇਸ ਕਰਕੇ ਪੰਜਾਬੀ ਆਪਣੇ ਵਿਚਾਰਧਾਰਾ ਦੇ ਪ੍ਰਗਟਾਵੇ ਲਈ ਚਿੰਨ੍ਹ, ਤੁਲਾ ਤੁਲਾਵਾਂ ਅਤੇ ਉਪਮਾਵਾਂ ਦੀ ਖੇਤੀ ਵਿੱਚੋਂ ਹੀ ਲੈਂਦੇ ਨੇ, ਠੀਕ ਹੈ। ਹੁਣ ਇੱਥੇ ਜਿਵੇਂ ਲਿਖਿਆ ਹੋਇਆ, ਠੀਕ ਹੈ, ਇੱਕ ਕਹਾਵਤ ਲਿਖੀ ਹੋਈ ਹੈ, ਜੇਕਰ ਅਸੀਂ ਇਹਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ, ਬੁੱਢਾ ਹੋਇਆ ਢੋਰਿਆ ਤੈਨੂੰ ਠੂੰਗਣ ਠੂੰਗਣ ਨਾਓ, ਗਲੋਂ ਪੰਜਾਲੀ ਲਾਹ ਲਈ ਤੇ ਕੋਈ ਨਾ ਲੈਂਦਾ ਨਾਓ, ਠੀਕ ਹੈ, ਇਹ ਲਿਖਿਆ ਹੋਇਆ। ਤੇ ਇਸ ਤੋਂ ਇਲਾਵਾ ਅਗੇਤਾ ਛਾੜ ਪਛੇਤੀ ਸਰੀਰੀ, ਇਹ ਵੀ ਇੱਕ ਲਿਖਿਆ ਹੋਇਆ, ਤੁਸੀਂ ਇਹ 'ਚੋਂ ਦੋ ਯਾਦ ਕਰ ਲਓ। ਮੈਂ ਨਹੀਂ ਰਿਕਮੈਂਡ ਕਰਦਾ ਕਿ ਸਾਰੇ ਯਾਦ ਕਰਕੇ ਲਿਖੋ, ਕਿਉਂਕਿ ਅਸੀਂ ਇਹਦੇ 'ਚੋਂ ਦੋ ਚਾਰ ਲਿਖ ਦਾਂਗੇ ਤਾਂ ਐਗਜ਼ਾਮੀਨਰ ਨੂੰ ਲੱਗੇਗਾ ਕਿ ਹਾਂ ਅਸੀਂ ਜਿਹੜਾ ਵਾ ਵਧੀਆ ਅਟੈਂਪਟ ਕੀਤਾ ਪੇਪਰ, ਠੀਕ ਹੈ। ਇਹਦੇ ਵਿੱਚ ਜਿਵੇਂ ਆਹ ਲਿਖਿਆ ਸੌਖਾ, ਤੁਸੀਂ ਇਹ ਯਾਦ ਕਰ ਸਕਦੇ ਹੋ, ਘਰ ਦੀ ਅੱਧੀ ਚੰਗੀ ਤੇ ਬਾਹਰ ਦੀ ਕੁਝ ਵੀ ਨਹੀਂ, ਠੀਕ ਹੈ।
ਜੋ ਸੁੱਕ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਠੀਕ ਹੈ, ਇਹ ਵੀ ਜਿਹੜੇ ਹੈਗੇ ਨੇ ਇੱਥੇ ਅਖਾਣ ਵਰਤੇ ਗਏ ਨੇ। ਇਸ ਤੋਂ ਇਲਾਵਾ ਪੰਜਾਬੀ ਵਿੱਚ ਕਾਰ ਵਿਹਾਰ ਨਾਲ ਸੰਬੰਧਿਤ ਜਿੰਨੇ ਵੀ ਅਖਾਣ ਹਨ, ਵੱਡੀ ਤੋਂ ਵੱਡੀ ਗਿਣਤੀ, ਵਾਹੀ, ਰੂੜੀ, ਬਿਜਾਈ, ਢੋਈ, ਠੀਕ ਹੈ, ਗੋਡੀ, ਵਾਢੀ ਨਾਲ ਜੁੜੇ ਹੋਏ ਨੇ। ਠੀਕ ਹੈ, ਜਿੰਨੇ ਵੀ ਕਾਰ ਵਿਹਾਰ ਨਾਲ ਸੰਬੰਧਿਤ ਅਖਾਣ ਨੇ, ਜਿਸ ਤਰ੍ਹਾਂ ਇੱਥੇ ਆ ਦੇਖੋ ਲਿਖੇ ਗਏ ਨੇ ਨਾ ਦੋ, ਉਹਦੀ ਗੱਲ ਕੀਤੀ ਗਈ ਹੈ। ਇਸ ਤੋਂ ਬਾਅਦ ਉਹ ਦੋ ਚਾਰ ਹੋਰ ਨੇ। ਠੀਕ ਹੈ, ਇਸ ਤੋਂ ਇਲਾਵਾ ਪੰਜਾਬੀਆਂ ਦੇ ਮਿਹਨਤੀ, ਹਿੰਮਤੀ ਤੇ ਉਦਮੀ ਸੁਭਾਅ ਦਾ ਵੀ ਅਖਾਣਾਂ ਵਿੱਚ ਪ੍ਰਗਟਾਵਾ ਮਿਲਦਾ ਹੈ, ਜਿਵੇਂ ਕਿ ਕਿਰਤ ਕਰਦੇ ਦੂਜਿਆਂ ਨੂੰ ਕਿਰਤ ਕਰਨ ਲਈ ਪ੍ਰੇਰਦੇ ਹਨ। ਰੱਖ ਦੇ ਖਾ ਖੇ, ਠੀਕ ਹੈ, ਡੋਲ ਰਤ ਖਾ ਭੱਤ। ਦੇਖੋ ਕਿੰਨੀ ਵਧੀਆ ਲਿਖੀ ਹੋਈ ਹੈ। ਕਈਆਂ ਵਾਰ ਇਹਨੂੰ ਨਹੀਂ ਪਤਾ ਹੁੰਦਾ ਕਿਸੇ ਨੂੰ, ਬੋਰ ਵੀ ਲੱਗ ਸਕਦਾ, ਲੇਕਿਨ ਇਹ ਸਾਨੂੰ ਲਿਖਣੀਆਂ ਹੀ ਪੈਣੀਆਂ ਜਿੰਨੀਆਂ ਕਿ ਸਾਨੂੰ ਯਾਦ ਹੁੰਦੀਆਂ ਨੇ। ਕਰ ਮਨਜ਼ੂਰੀ ਖਾ ਚੂਰੀ, ਇਹ ਦੇਖੋ ਸਿੱਧਾ ਸਮਝ ਲੱਗ ਰਿਹਾ, ਜਿਹੜੀ ਮਨਜ਼ੂਰੀ ਕਰੂਗਾ, ਮਿਹਨਤ ਕਰੂਗਾ, ਸਮਾਰਟ ਵਰਕ ਕਰੂਗਾ, ਉਹੀ ਚੂਰੀ ਖਾਊਗਾ, ਮਤਲਬ ਉਹੀ ਆਪਣਾ ਖਾਣਾ ਖਾਊਗਾ ਜਿਹੜਾ ਮਿਹਨਤ ਕਰੂਗਾ। ਠੀਕ ਹੈ, ਬਾਕੀ ਵੀ ਲਿਖਿਆ ਤੁਸੀਂ ਇੱਥੋਂ ਪੜ੍ਹ ਲਿਓ। ਠੀਕ ਹੈ, ਅਸੀਂ ਇੱਥੇ ਸਾਰ ਦੀ ਗੱਲ ਕਰਦੇ ਹਾਂ ਅੱਗੇ। ਅਗਲਾ ਜਿਹੜਾ ਮੇਨ ਪੁਆਇੰਟ ਆ, ਅਖਾਣਾਂ ਵਿੱਚੋਂ ਪੰਜਾਬੀ ਜੀਵਨ ਦੀ ਜਿਹੜੀ ਆ ਖੁੱਲ੍ਹ ਡੁੱਲ ਪ੍ਰੇਮ ਪਿਆਰ ਤੇ ਮਹਿਮਾਨ ਨਿਵਾਜੀ ਜਿਹੜੀ ਆ ਖੂਬ ਪ੍ਰਗਟੀ ਹੈ। ਪੰਜਾਬੀ ਓਪਰਿਆਂ ਨਾਲ ਵੀ ਸਾਂਝ ਪਾ ਲੈਂਦੇ ਹਨ, ਇਸ ਕਰਕੇ ਆ ਜਿਵੇਂ ਜੋੜਿਆ ਹੋਇਆ, ਹਮਸਾਏ ਮਾਂ ਪਿਓ ਜਾਏ, ਆਪਣ ਮਾਰਸੀ ਆਪਣਾ ਮਾਰਸੀ ਤਾਂ ਸ਼ਾਮੇ ਸੁੱਟ ਸੀ, ਇੱਦਾਂ ਲਿਖਿਆ ਹੋਇਆ ਆ। ਤੁਹਾਡੇ ਕੋਲ ਬਾਕੀ ਆ ਗਏ। ਇਸ ਦੇ ਨਾਲ ਹੀ ਲੇਖਕ ਦਾ ਵਿਸ਼ਾ ਜਿਹੜਾ ਮੌਲਿਕ ਹੋਣ ਦੇ ਨਾਲ ਨਾਲ ਸਾਹਿਤਿਕ ਤੇ ਸੱਭਿਆਚਾਰਕ ਮਹਾਨਤਾ ਵੀ ਰੱਖਦਾ ਹੈ, ਯਾਨੀ ਕਿ ਬਹੁਤ ਵਧੀਆ ਮਹਾਨਤਾ ਰੱਖਦਾ ਵਾ। ਤੇ ਸਬਰ ਦਾ ਫਲ ਮਿੱਠਾ ਹੁੰਦਾ ਹੈ, ਇਹ ਵੀ ਜਿਹੜਾ ਦੇਖੋ ਸਬਰ ਵਾਸਤੇ, ਸਮਾਜ ਨੂੰ ਨਰੋਈ ਉਸਾਰੀ ਕਰਨ ਵਾਸਤੇ ਅਲੱਗ-ਅਲੱਗ ਅਖਾਣ ਜਿਹੜੇ ਇੱਥੇ ਵਰਤੇ ਜਾਂਦੇ ਆ। ਨੈਕਸਟ ਵਿੱਚ ਅਸੀਂ ਜਿਹੜੀ ਆ ਗੱਲ ਕਰਾਂਗੇ ਲੋਕ ਗੀਤਾਂ ਦਾ ਇਤਿਹਾਸ ਨਿਬੰਧ ਦੀ, ਉਹ ਵੀ ਜਲਦ ਲੈ ਕੇ ਆਵਾਂਗੇ ਵੀਡੀਓ। ਵੀਡੀਓ ਨੂੰ Like ਕਰਿਓ, Share ਕਰਿਓ।